ਬੈਂਕਸ ਉਹਨਾਂ ਨਾਲ ਕਿੰਨਾ ਕੋਆਪਰੇਟ ਕਰਦੇ ਆ ਕਿ ਉਹਨਾਂ ਦੇ ਹਸਬੈਂਡ ਦੀ ਜਿਹੜੀਆਂ ਚੀਜ਼ਾਂ ਨੇ ਜਾਂ ਵਾਈਫ ਦੀਆਂ ਚੀਜ਼ਾਂ ਕਿੰਨੀ ਛੇਤੀ ਉਹਨਾਂ ਨੂੰ ਮਿਲ ਜਾਂਦੀਆਂ, ਪਰ ਬਿਨਾਂ ਵਿਲ ਦੇ ਕਿੰਨਾ ਟਾਈਮ ਲੱਗਦਾ ਹੈ?
ਜੇ ਵਾਈਫ ਫੋਨ ਕਰੇ ਕਿ ਹਸਬੈਂਡ ਦੀ ਡੈਥ ਹੋ ਗਈ ਆ, ਵਿਲ ਹੈਗੀ ਆ? ਪਤਾ ਨਹੀਂ ਜੀ। ਐਜ਼ I said ਕਿ ਵਿਲ ਨਾ ਹੋਣੀ, it's not a crime, ਪਰ ਜੇ ਆਪਾਂ ਪ੍ਰੋਸੈਸ ਸ਼ੁਰੂ ਕਰਤੇ ਕਿ ਵਿਲ ਨਹੀਂ ਹੈਗੀ ਔਰ ਬਾਅਦ ਵਿੱਚ ਵਿਲ ਨਿਕਲ ਆਏ, it's a criminal offence.
ਕਿੰਨੇ ਤਰ੍ਹਾਂ ਦੀ ਹੁੰਦੀ ਹੈ ਜੀ power of attorney?
Will ਜਿਹੜਾ ਡਾਕੂਮੈਂਟ ਹੈ, ਉਹ ਤੁਹਾਡੀ ਵਿਸ਼ਿਜ਼ ਫੁੱਲਫਿਲ ਕਰਦਾ ਹੈ after the death of the will maker. Three types of power of attorney: one is financial, second is personal and third is medical.
ਪਹਿਲਾਂ ਤੇ ਪੰਜ ਪੰਜ ਲੱਖ ਵੀ ਲੋਕਾਂ ਨੇ ਡੋਨੇਟ ਕੀਤਾ, ਪਰ ਹੁਣ ਕੋਈ ਵੀਹ ਪੰਜਾਹ ਹਜ਼ਾਰ ਵੀ ਨਹੀਂ ਦਿੰਦਾ।
ਜੇ ਮਾਂ-ਬਾਪ ਨੂੰ ਫਿਰ ਉਹਨਾਂ ਨੂੰ ਕੁਝ ਹੋ ਜਾਏ ਤੇ ਬੱਚਿਆਂ ਦਾ ਗਾਰਡੀਅਨ ਕੌਣ ਬਣੇਗਾ?
ਜੀ। ਜੀ।
ਬਹੁਤ ਸਾਰੀ ਚੀਜ਼ਾਂ ਉਹਨਾਂ ਨੂੰ ਪਹਿਲੀ ਵਾਰ ਸਮਝ ਆਉਂਦੀਆਂ।
ਫੈਮਿਲੀ ਟਰਸਟ ਹੁੰਦਾ।
ਹਾਂਜੀ।
ਮੰਨ ਲਓ ਹਸਬੈਂਡ ਵਾਈਫ ਦੀ ਜਿਹੜੀ ਆ ਡੈਥ ਹੋ ਗਈ, ਬੱਚਿਆਂ ਦੇ ਨਾਮ ਤੇ ਕਰਨ ਵਾਸਤੇ ਵਿਲ ਜਿਹੜੀ ਹੈ ਉਹ ਐਪਲੀਕੇਬਲ ਹੈ ਜਾਂ ਉਹ ਆਟੋਮੈਟਿਕਲੀ ਉਹਨਾਂ ਦੇ ਨਾਮ ਤੇ ਹੋ ਜਾਏਗੀ?
ਟਰਸਟ ਵੀ ਡਿਫਰੈਂਟ ਟਾਈਪਸ ਦੀ ਹੁੰਦੀ ਹੈ।
ਜੀ।
ਠੀਕ ਹੈ, there is family trust, there is a unit trust, There is a testamentary trust.
ਜੀ।
ਜਿਹੜਾ ਟਰਸਟ ਹੈ, trust is governed by trust deed. ਜੋ ਟਰਸਟ ਡੀਡ ਹੁੰਦੀ ਹੈ, ਉਹ ਡਾਕੂਮੈਂਟ ਆਪਣੇ ਆਪ ਚ ਕੰਪਲੀਟ ਹੈਗਾ।
ਜੀ।
So that's how we say ਕਿ there are certain things which are not part of the will.
ਸਤਿ ਸ਼੍ਰੀ ਅਕਾਲ ਜੀ ਪਿਆਰੇ ਦਰਸ਼ਕੋ, ਤੁਸੀਂ ਦੇਖ ਰਹੇ ਹੋ ਪੰਜਾਬ ਟੀਵੀ ਆਸਟ੍ਰੇਲੀਆ ਤੇ ਮੈਂ ਨਵ ਸਰਕਾਰੀਆ ਇੱਕ ਵਾਰੀ ਫੇਰ ਤੁਹਾਡੇ ਰੂਬਰੂ ਅ, ਜਿਹੜੀ ਸਾਡੀ ਪੋਡਕਾਸਟ ਦੀ ਸੀਰੀਜ਼ ਹੈ ਉਹਨੂੰ ਅੱਗੇ ਵਧਾਉਂਦੇ ਹੋਏ ਆਪਣਾ ਪ੍ਰੋਗਰਾਮ ਗੱਲ ਤੇ ਹੱਲ ਲੈ ਕੇ ਇੱਕ ਵਾਰੀ ਦੁਬਾਰਾ ਅ, ਤੁਹਾਡੇ ਰੂਬਰੂ ਹਾਂ, ਹਾਜ਼ਰ ਹਾਂ। ਔਰ ਇਸ ਵਾਰੀ ਜਿਹੜੀ ਗੱਲ ਆ ਅਸੀਂ ਵਿਕਰਮ ਸ਼ਰਮਾ ਜੀ ਦੇ ਨਾਲ ਕਰਨੀ ਹੈ। ਵਿਕਰਮ ਸ਼ਰਮਾ ਜੀ ਜਿਹੜੇ ਪ੍ਰਾਪਰਟੀ ਲਾਇਰ ਹੈਗੇ, ਕਨਵੈਂਸਿੰਗ ਦੀ ਵੀ ਇਹਨਾਂ ਦੀ ਫਰਮ ਜਿਹੜੀ ਹੈਗੀ ਆ, ਟਾਈਮ ਟੂ ਟਾਈਮ ਜਿਹੜੀਆਂ ਬਹੁਤ ਹੀ ਜਿਹੜੀਆਂ ਲਾਹੇਵੰਦ ਗੱਲਾਂ ਜਿਹੜੀਆਂ ਸਾਡੇ ਨਾਲ ਸਾਂਝੀਆਂ ਕਰਦੇ ਆ, ਜਿਹੜੀ ਪ੍ਰੋਬਲਮਸ ਲੋਕੀ ਫੇਸ ਕਰਦੇ ਆ ਉਹ ਸਾਂਝੀ ਕਰਦੇ ਆ। ਔਰ ਅੱਜ ਵੀ ਬੜੀ ਜ਼ਿਆਦਾ ਜਿਹੜੀ ਅ, ਹੈਗੀ ਆ ਇੰਪੋਰਟੈਂਟ ਜਿਹੜੀ ਗੱਲਬਾਤ ਆ ਤੁਹਾਡੇ ਵਾਸਤੇ ਆ। ਅ, ਵੇਖੋ, ਅ, ਜਿੰਨੇ ਵੀ ਜਿਹੜੇ ਅ, ਲੋਕ ਆ ਪੈਂਤੀ ਚਾਲੀ ਸਾਲ ਦੀ ਉਮਰ ਦੇ ਵਿੱਚ, ਇਸ ਤੋਂ ਬਾਅਦ ਤਕਰੀਬਨ ਸਾਨੂੰ ਪ੍ਰੋਬਲਮਸ ਆਉਂਦੀਆਂ ਨੇ ਜਿਹੜੀਆਂ ਫੇਸ ਕਰਨੀਆਂ ਪੈਂਦੀਆਂ ਨੇ। ਸੋ ਉਹਦੇ ਲਈ ਅੱਜ ਦਾ ਜਿਹੜਾ ਗੱਲਬਾਤ ਦਾ ਮੁੱਦਾ ਸਾਡਾ ਰਹੂਗਾ, ਇੱਕ ਤੇ power of attorney ਨੂੰ ਲੈ ਕੇ ਉਹਦੀ ਗੱਲਬਾਤ ਅਸੀਂ ਕਰਨੀ ਆ ਔਰ ਇੱਕ ਜਿਹੜਾ ਵਿਲ ਨੂੰ ਲੈ ਕੇ, ਜਿਹੜੀ ਵਸੀਅਤ ਨੂੰ ਲੈ ਕੇ ਜਿਹੜੀ ਗੱਲਬਾਤ ਕਰਨੀ ਆ। ਸੋ ਸਭ ਤੋਂ ਪਹਿਲਾਂ ਮੈਂ ਵਿਕਰਮ ਜੀ ਦਾ ਸਵਾਗਤ ਕਰਦਾ। ਸ਼ਰਮਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਪੰਜਾਬ ਟੀਵੀ ਆਸਟ੍ਰੇਲੀਆ ਤੇ।
ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਪਿਆਰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ, ਤੇ ਕਾਫੀ ਲੰਬੇ ਸਮੇਂ ਬਾਅਦ ਆਪ- ਅੱਜ ਆਪਾਂ ਬੈਠੇ ਹਾਂ। ਪਿਛਲੇ ਸਾਲ ਤੋਂ ਬਾਅਦ ਮੇਰੇ ਖਿਆਲ ਅੱਜ ਹੀ ਬੈਠੇ ਹਾਂ ਹੁਣ।
ਹਾਂਜੀ, ਹਾਂਜੀ।
ਤੇ ਜਿਹੜਾ ਅ, ਆਪਾਂ ਗੱਲਾਂ ਬਾਤਾਂ ਕਰੀਏ, ਕਾਫੀ ਅਨਸਰਟਨਟੀ ਮਾਰਕੀਟ ਦੇ ਵਿੱਚ ਰਹੀ ਆ।
ਹਾਂਜੀ।
ਤੁਸੀਂ ਦੇਖਿਆ ਇੰਟਰਸਟ ਰੇਟ ਕਿੱਥੇ ਗਏ, ਹੁਣ ਉਹ ਥੱਲੇ ਆਉਣਾ ਸ਼ੁਰੂ ਹੋਏ ਤੇ ਟਰੰਪ ਸਾਹਿਬ ਨੇ ਜਿਹੜੇ ਆ ਕਿੱਡੇ ਕਿੱਡੇ ਮ- ਮਿਸਾਈਲਾਂ ਵਾਂਗੂ ਜਿਹੜੇ ਆ ਉਹ ਬਿਆਨ ਦਿੱਤੇ, ਟੈਰਿਫ ਲਾਏ ਤੇ ਮਾਰਕੀਟ 'ਚ ਹੋਰ ਵੀ ਡਰ ਦਾ ਮਾਹੌਲ ਜਿਹੜਾ ਪੈਦਾ ਹੋ ਗਿਆ ਤੇ ਅੱਗੇ ਲੋਕ ਇੰਟਰਸਟ ਰੇਟਾਂ ਦੇ ਥੱਲੇ ਆਏ ਪਏ ਆ ਤੇ ਬਹੁਤ ਜ਼ਿਆਦਾ ਜਿਹੜੇ ਆ ਉਹ ਤਣਾਅ ਦਾ ਮਾਹੌਲ ਜਿਹੜਾ ਬਣਿਆ ਹੋਇਆ ਲੋਕਾਂ ਦੇ ਉੱਤੇ।
ਹਾਂਜੀ।
ਤੁਸੀਂ ਜਾਣਦੇ ਹੋ ਬੈਂਕ ਵੀ ਕਾਫੀ ਸਾਰੀ ਲੁੱਟ ਖਸੁੱਟ ਕਰ ਰਹੇ ਆ ਇਸ ਵੇਲੇ।
ਤੇ ਡਾਲਰ ਵੀ ਕੱਲ ਤੋਂ ਬੜਾ ਘੱਟ ਆ ਗਿਆ ਭਾਜੀ।
ਹਾਂਜੀ, ਹਾਂਜੀ।
ਇੰਡੀਅਨ ਰੁਪੀ ਜਿਹੜਾ ਹੈਗਾ ਇਕਵੰਜਾ ਤਾਂ ਆ ਗਿਆ, ਪੰਜਾਹ ਇਕਵੰਜਾ ਤੇ, ਛਪੰਨ ਤੋਂ, ਛਪੰਨ ਤੋਂ।
ਹਾਂਜੀ। ਹਾਂਜੀ।
That's
ਤੇ ਉਹ ਸਾਡੀ ਤਕਰੀਬਨ ਜਿਹੜਾ ਬਾਕੀਆਂ ਦੇ ਵਿੱਚ ਤੇ ਸਾਡੇ ਪੰਜਾਬੀਆਂ ਦੇ ਵਿੱਚ ਜਿਹੜਾ ਇੱਕ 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 ਪ੍ਰੋਬਲਮ ਹੈ ਕਿ ਜਦੋਂ ਸਾਡੇ ਉੱਤੇ ਪ੍ਰੋਬਲਮ ਆ ਜਾਂਦੀ ਹੈ, ਪੈ ਜਾਂਦੀ ਆ, ਆਪਾਂ ਉਦੋਂ ਹੀ ਐਕਟ ਕਰਦੇ ਹਾਂ।
ਜੀ
ਉਸ ਤੋਂ ਪਹਿਲਾਂ ਆਪਣੇ ਪ੍ਰੀਕਾਸ਼ਨਸ ਨਹੀਂ ਲੈਂਦੇ, ਸਲਾਹਾਂ ਨਹੀਂ ਲੈਂਦੇ, ਤੇ ਜਿਹਦਾ ਸਾਨੂੰ ਮੁੜ ਕੇ ਜਿਹੜਾ ਭੁਗਤਾਨ ਕਰਨਾ ਪੈਂਦਾ ਆ। ਰੀਸੈਂਟਲੀ ਸਾਡਾ ਕੋਈ ਇਹੋ ਜਿਹਾ ਤੁਹਾਡੇ ਨਾਲ ਵਾਹ ਵੀ ਪਿਆ ਸੀ ਤੇ ਉੱਥੇ ਪਹਿਲਾਂ ਅਸੀਂ ਉਹਦੇ ਤੇ ਐਕਟ ਨਹੀਂ ਕੀਤਾ, ਬਾਅਦ ਦੇ ਵਿੱਚ ਲਾਸਟ ਮੂਮੈਂਟ ਤੇ ਤੁਸੀਂ ਜਿਹੜਾ ਵਾ ਆਫਟਰ ਆਵਰਸ ਦੇ ਵਿੱਚ ਵੀ ਸਾਡੀ ਹੈਲਪ ਕਰਕੇ ਉਸ ਚੀਜ਼ ਨੂੰ ਜਿਹੜਾ ਵਾ ਨੇਪਰੇ ਚਾੜਿਆ, ਉਹਦੇ ਲਈ ਵੀ ਤੁਹਾਡਾ thank you. ਔਰ ਅੱਜ ਦੀ ਜਿਹੜੀ ਆਪਾਂ ਗੱਲਬਾਤ ਜਿਹੜੇ ਵਿਸ਼ੇ ਤੇ ਕਰਨੀ ਆ ਕਿ ਜਿਹੜੀ ਵਸੀਅਤ ਆ, ਵਿਲ ਹੈ ਜਿਹੜੀ, ਉਹ ਕਿੰਨੀ ਕੁ ਜ਼ਰੂਰੀ ਹੈ ਆਸਟ੍ਰੇਲੀਆ ਦੇ ਵਿੱਚ।
ਜੀ।
ਖੈਰ, ਜਦੋਂ ਵਿਲ ਦਾ ਨਾਮ ਆ ਜਾਂਦਾ ਹੈ, ਚਲੋ ਇੱਕ ਸਾਰਿਆਂ ਨੂੰ ਪਤਾ ਤੇ ਹੈ ਹੀ ਆ ਜੀ ਜ਼ਰੂਰੀ ਆ, ਜਿਸ ਤਰ੍ਹਾਂ ਵੈਕਸੀਨੇਸ਼ਨ ਜ਼ਰੂਰੀ ਆ, ਜਿਸ ਤਰ੍ਹਾਂ ਚੰਗਾ ਖਾਣਾ ਸਿਹਤ ਲਈ ਜ਼ਰੂਰੀ ਆ, ਪਰ ਮੰਨਦਾ ਕੌਣ ਆ ਜੀ, ਬਣਾਉਂਦਾ ਕੌਣ ਆ, ਹਨਾ?
ਜੀ। ਜੀ। ਹਾਂਜੀ, ਬਿਲਕੁਲ ਜੀ।
ਮੈਂ ਮਤਲਬ ਜੇ ਤੁਸੀਂ ਕਹੋਗੇ ਵੀ ਮੈਂ ਆਪ ਵੀ ਅਜੇ ਤੁਹਾਡੇ ਕੋਲ ਸਲਾਹਾਂ ਲੈਂਦਾ ਫਿਰਦਾ, ਤੇ ਜਿਹੜੀ ਵਸੀਅਤ ਬਣਾਉਣੀ ਹੈ ਉਹ ਕਿੰਨੀ ਕੁ ਜ਼ਿਆਦਾ ਜ਼ਰੂਰੀ ਹੈ।
ਹਾਂਜੀ।
ਪਹਿਲਾਂ ਤੇ ਆਪਾਂ ਵਿਲ ਦੀ ਗੱਲਬਾਤ ਕਰੀਏ ਜੀ।
ਹਾਂਜੀ ਭਾਈ, ਬਿਲਕੁਲ ਤੁਸੀਂ ਸਹੀ ਗੱਲ ਕੀਤੀ ਆ।
ਹਾਂਜੀ
It's important and it's very important, ਹੈ ਨਾ?
ਜੀ।
But the problem is that it's not illegal not to have a will. ਇਹ ਕ੍ਰਾਈਮ ਨਹੀਂ ਹੈਗਾ।
ਹੂੰ ਹਾਂਜੀ
ਜੇ ਮੇਰੀ ਕੋਈ ਵਿਲ ਨਹੀਂ ਹੈਗੀ ਆ ਤਾਂ I'm not a criminal.
ਹਾਂਜੀ
ਪਰ ਜੇ ਤੁਸੀਂ ਮੈਂਡੇਟਰੀ ਚੀਜ਼ ਨੂੰ ਹਟਾ ਦਿਓ, ਲੀਗੈਲਿਟੀ ਨੂੰ, then it is very very important.
ਜੀ।
ਠੀਕ ਹੈ। ਇਸ ਵੇਲੇ ਭਾਈ ਮੈਂ ਆਪਾਂ ਗੱਲ ਕਰਾਂ ਤਾਂ ਇਸ ਵੇਲੇ ਵੀ ਮੇਰਾ ਵਿਲਸ ਐਂਡ ਐਸਟੇਟ the department ਹੈਗਾ, ਆਪਣੇ ਆਫਿਸ ਸੈਪਰੇਟ ਡਿਪਾਰਟਮੈਂਟ ਹੈਗਾ। ਪਰ ਅੱਜ ਵੀ ਮੈਂ ਕਹਿੰਦਾ ਮੇਰੇ ਪਚੱਤਰ ਪਰਸੈਂਟ ਜਿਹੜੇ ਕਲਾਇੰਟਸ ਹੈਗੇ ਆ, ਉਹ ਇੱਥੇ ਦੇ ਗੋਰੇ ਹੈਗੇ ਆ, ਹੈ ਨਾ, ਆਸਟ੍ਰੇਲੀਅਨਸ ਹੈਗੇ ਆ।
ਜੀ।
ਤੇ ਲਾਈਕ it ਔਰ ਨਾਟ, ਸਾਡੀ ਇੱਥੇ ਆਪਣੇ you know ਚਾਹੇ ਆਪਾਂ ਏਸ਼ੀਅਨਸ, ਇੰਡੀਅਨਸ ਦੀ ਗੱਲ ਕਰੀਏ ਤੇ ਇੱਥੇ ਆਪਾਂ ਫਸਟ, ਮੈਕਸਿਮਮ ਸੈਕਿੰਡ ਜਨਰੇਸ਼ਨ ਹੈਗੀ ਆ, right?
ਹੂੰ ਜੀ।
It's way behind than U K and Canada, ਹੈ ਨਾ?
ਹੂੰ
ਉੱਥੇ ਥਰਡ ਜਨਰੇਸ਼ਨ ਜਾ ਰਹੀ ਆ, ਫੋਰਥ ਜਨਰੇਸ਼ਨ ਜਾ ਰਹੀ ਆ, so they are more equipped with the laws of the country.
ਜੀ।
ਠੀਕ ਹੈ। ਸਾਡੇ ਇੱਥੇ ਲਾਅ ਪਤਾ ਨਹੀਂ ਹੈਗੇ ਆ। ਆਪਾਂ ਜਿਸ ਤਰ੍ਹਾਂ ਇੰਡੀਆ 'ਚ ਕੰਮ ਸਰ ਜਾਂਦਾ ਹੈ, ਸਰਾਈ ਜਾਂਦੇ ਆ, ਆਪਾਂ ਚਲਾਈ ਜਾਂਦੇ ਆ।
ਹੂੰ ਹੂੰ ਹੂੰ
ਤੇ having said that, will is very important, and without a will you face up any person who leaves the world, their loved ones, those who are left behind, ਉਹਨਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਆ।
ਜੀ। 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 ਜੀ।
ਚੀਜ਼ਾਂ ਉਹੀ ਹੈਗੀਆਂ ਭਾਜੀ, ਸਿਸਟਮ ਉਹੀ ਹੈਗਾ, ਬਟ let us ਸੇ ਕਿ those who have wills, they get a priority line line ਉਹਨਾਂ ਦਾ ਸਭ ਕੁਝ ਬਲੈਕ ਐਂਡ ਵਾਈਟ ਹੈਗਾ, they have the document which works.
ਜੀ। ਹਾਂਜੀ। ਹਾਂਜੀ ਹਾਂਜੀ ਹਾਂ
ਬਾਕੀ ਜਿਹੜੇ ਲੋਕ ਹੈਗੇ ਆ, ਉਹਨਾਂ ਨੂੰ ਬਿਟਸ ਐਂਡ ਪੀਸਿਸ ਕਰਨੇ ਪੈਂਦੇ ਆ collect to reach to the same level.
ਜੀ। ਕਿਉਂਕਿ ਮੈਂ ਅੱਗੇ ਵੀ ਆਪਣੀ ਇਹ ਗੱਲਬਾਤ ਹੋਈ ਹੈ ਇਸ ਵਿਸ਼ੇ ਨੂੰ ਲੈ ਕੇ, ਕਿਉਂਕਿ ਸਾਡੇ ਹਜੇ ਵੀ ਪੰਜਾਬੀਆਂ ਦੇ ਬਹੁਤੇ ਘਰਾਂ ਦੇ ਵਿੱਚ ਜਿਹੜੀਆਂ ਔਰਤਾਂ ਕੰਮ ਨਹੀਂ ਕਰਦੀਆਂ ਔਰ ਉਹ ਬਾਹਰ ਸੈਲਫ ਡਿਪੈਂਡੈਂਟ ਨਹੀਂ ਹੈਗੀਆਂ, ਰੱਬ ਨਾ ਕਰੇ ਜਦੋਂ ਉਹਨਾਂ ਦੇ ਹਸਬੈਂਡ ਨੂੰ ਕੋਈ ਪ੍ਰੋਬਲਮ ਆ ਜਾਂਦੀ ਆ, ਦੁਨੀਆ ਤੋਂ ਚਲਿਆ ਜਾਂਦਾ, ਤੇ ਉਸ ਤੋਂ ਬਾਅਦ ਬਹੁਤ ਕਿਸੇ ਚੀਜ਼ਾਂ ਦੀ ਜਿਹੜੀ ਆ ਉਹ ਗਾਜ ਉਹਦੇ ਸਿਰ 'ਤੇ ਡਿੱਗ ਪੈਂਦੀ ਹੈ।
ਜੀ ਜੀ। ਜੀ। ਹਾਂਜੀ।
ਤੇ ਜਿਹੜਾ ਦੁੱਖ ਤੇ ਹੈ ਉਹ ਤੇ ਹੈ, ਪਰ ਜਿਹੜੀ ਫਾਈਨੈਂਸ਼ੀਅਲ ਚੀਜ਼ ਜਿਹੜੀ ਉਹਦੇ ਤੇ ਡਿੱਗਣੀ ਆ, ਬੱਚਿਆਂ ਦਾ ਜਿਹੜਾ ਵਾ ਸਕੂਲ ਦਾ, ਬਾਕੀ ਉਹਨਾਂ ਦੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਖਰਚੇ ਜਿਹੜੇ ਹੁੰਦੇ ਆ, ਉਹ ਡਿੱਗਦੇ ਆ, ਜਿਹੜੀਆਂ ਕਿਸ਼ਤਾਂ ਜਾਣੀਆਂ ਹੁੰਦੀਆਂ, ਬੈਂਕ ਤੇ ਬੈਂਕ ਹੀ ਹੈ।
ਹਾਂਜੀ। ਹਾਂਜੀ। ਹਾਂਜੀ।
ਉਹ ਉਹਦੇ ਨਾ ਤੇ ਉਹਦੇ ਕੋਈ ਇਮੋਸ਼ਨਸ ਹੁੰਦੇ ਆ, ਨਾ ਕੋਈ ਮਤਲਬ ਉਹਨੂੰ ਤੁਹਾਡੇ ਨਾਲ ਕੋਈ ਸਿੰਪਥੀ ਹੁੰਦੀ ਆ, ਤਾਂ ਉਹਨੇ ਤੇ ਆਪਣਾ ਕੰਮ ਕਰਨਾ।
ਹਾਂਜੀ।
ਤਾਂ ਇਹੋ ਜਿਹੀ ਜਗ੍ਹਾ ਬਹੁਤ ਜ਼ਿਆਦਾ ਹੁੰਦਾ। ਮੈਨੂੰ ਲੱਗਦਾ ਜਿਹੜੇ ਗੋਰੇ ਆ ਸਾਡੇ ਨੂੰ ਬਹੁਤ ਜ਼ਿਆਦਾ ਸਿਆਣਪ ਨਾਲ ਸੋਚਦੇ ਆ। ਇਹ ਤੇ ਸਮਿਟਰੀ ਦੇ ਵਿੱਚ ਆਪਣੇ ਮਰਨ ਵਾਲੀ ਜਗ੍ਹਾ ਵੀ ਜਿਹੜੀ ਬੁੱਕ ਕਰਾ ਲੈਂਦੇ ਆ, ਤੇ ਉਹ ਵੀ ਪਹਿਲਾਂ ਬੁੱਕ ਕਰਾ ਲੈਂਦੇ ਆ ਕਿ ਹਾਂ ਹਾਂ ਪੈਕੇਜ ਹੁੰਦਾ।
ਹਾਂਜੀ। ਹਾਂਜੀ, ਪੈਕੇਜ ਪੈਕੇਜ ਹੁੰਦਾ ਭਾਜੀ। ਹਾਂਜੀ, ਫਿਊਨਰਲ ਪੈਕੇਜ ਹੁੰਦਾ ਇੱਥੇ।
ਹਾਂਜੀ, ਫਿਊਨਰਲ ਪੈਕੇਜ ਹੁੰਦਾ, ਉਹ ਵੀ ਕਰਾ ਲੈਂਦੇ ਆ।
ਹਾਂਜੀ।
ਤੇ ਸਾਡੇ ਵਾਲੇ ਜਿਹੜੀ ਆ ਇੱਕ ਪ੍ਰਾਈਵੇਟ ਇੰਸ਼ੋਰੈਂਸ ਨਹੀਂ ਲੈਂਦੇ, ਇਹ ਹੁੰਦਾ ਵੀ ਜਿੰਨਾ ਕੁ ਉਹ ਹਰਾ ਕਾਰਡ ਜਿਹੜਾ ਮੈਡੀਕੇਅਰ ਵਾਲਾ ਚੱਲ ਜੇ, ਉਹ ਜਿਹੜਾ ਚੱਲ ਜੇ।
ਹਾਂਜੀ। ਹਾਂਜੀ। ਹਾਂਜੀ।
ਜੇ ਵੇਖੀਏ ਤੇ ਜਿਨ੍ਹਾਂ ਨੇ ਵਿਲ ਨਹੀਂ ਕਰਵਾਈ ਹੁੰਦੀ, ਤਕਰੀਬਨ ਕਿਹੋ ਜਿਹੀਆਂ ਮੁਸੀਬਤਾਂ ਉਹਨਾਂ ਨੂੰ ਫੇਸ ਕਰਨੀਆਂ ਪੈਂਦੀਆਂ ਔਰ ਕਿੰਨੇ ਕੁ ਚਿਰ ਦੇ ਵਿੱਚ ਜੇ ਵਿਲ ਦੇ ਨਾਲ ਉਹਨਾਂ ਨੂੰ ਕਿੰਨੀ ਛੇਤੀ ਪ੍ਰਾਇਓਰਟਾਈਜ਼ ਹੋ ਜਾਂਦੀਆਂ ਨੇ ਚੀਜ਼ਾਂ, ਉਹਨਾਂ ਦੀ ਪ੍ਰਾਪਰਟੀ ਜਾਂ ਪੈਸਾ, ਜਾਂ ਬੈਂਕਸ ਉਹਨਾਂ ਨਾਲ ਕਿੰਨਾ ਕੋਆਪਰੇਟ ਕਰਦੇ ਆ ਕਿ ਉਹਨਾਂ ਦੇ ਹਸਬੈਂਡ ਦੀ ਜਿਹੜੀਆਂ ਚੀਜ਼ਾਂ ਨੇ ਜਾਂ ਵਾਈਫ ਦੀਆਂ ਚੀਜ਼ਾਂ ਕਿੰਨੀ ਛੇਤੀ ਉਹਨਾਂ ਨੂੰ ਮਿਲ ਜਾਂਦੀਆਂ ਔਰ ਬਿਨਾਂ ਵਿਲ ਦੇ ਕਿੰਨਾ ਟਾਈਮ ਲੱਗਦਾ ਹੈ?
ਹਾਂਜੀ। ਹਾਂਜੀ। ਹਾਂਜੀ ਭਾਈ, ਮੈਂ ਤੁਹਾਨੂੰ ਇੱਕ ਨਾ ਸਿਨੈਰੀਓ ਨਾਲ ਸਮਝਾਉਂਦਾ।
ਜੀ।
ਜਿਹੜਾ ਸੇ ਸਿਨੈਰੀਓ ਹੈਗਾ ਕਿ ਇੱਕ ਪਰਸਨ, ਇੱਕ ਬੰਦੇ ਕੋਲ ਵਿਲ ਹੈਗੀ ਆ ਔਰ ਇੱਕ ਬੰਦੇ ਕੋਲ ਨਹੀਂ ਹੈਗੀ ਆ।
ਹੂੰ। ਜੀ।
ਰਾਈਟ, ਜੇ ਸਾਡੇ ਆਫਿਸ, ਲਾਅ ਆਫਿਸ 'ਚ ਫੋਨ ਆਉਂਦਾ ਹੈ ਤੇ ਇਹ ਕਹਿੰਦੇ ਆ ਕਿ yes, my husband has passed away, ਠੀਕ ਹੈ, ਤੇ ਉਹਨਾਂ ਦੀ ਵਿਲ ਸੀਗੀ, ਤੁਹਾਡੇ ਕੋਲ ਸੀਗੀ, ਤੇ ਬੰਦੀ ਜਿਹੜੀ ਹੈਗੀ ਆ, ਵਾਈਫ ਜਿਹੜੀ ਹੈਗੀ ਆ, of course she is devastated, ਠੀਕ ਹੈ।
ਜੀ। ਹੂੰ ਹੂੰ। ਜੀ। ਹੂੰ ਹੂੰ।
ਤੇ ਇੱਕ ਸਿਨੈਰੀਓ ਹੈਗਾ ਤੇ ਆਪਾਂ ਉਹਨੂੰ ਕਹਿੰਦੇ ਆ ਕਿ really unfortunate, sorry to hear that, ਤੇ ਹੁਣ ਤੁਸੀਂ ਦੱਸੋ, ਤੁਸੀਂ ਪਲੀਜ਼ ਫਿਊਨਰਲ the arrangement ਕਰੋ, ਜੇ ਤੁਹਾਨੂੰ ਪੈਸੇ ਚਾਹੀਦੇ ਆ ਆਪਾਂ ਬੈਂਕ ਕੋਲ ਗੱਲ ਕਰਦੇ ਆ and they would lend us some money because you have we have a will and you are the executor of the will.
ਹੂੰ ਹੂੰ। ਹੂੰ।
ਤੇ ਬੈਂਕ ਜਿਹੜਾ ਹੈਗਾ ਭਾਜੀ, ਅਕਾਊਂਟ 'ਚ ਫਿਊਨਰਲ ਲਈ ਪੈਸੇ ਦੇ ਦਿੰਦਾ, ਰਾਈਟ, only if all the things are in place.
ਹੂੰ। ਓਕੇ। ਹਾਂਜੀ। ਜੀ।
ਠੀਕ ਹੈ, and then we say ਕਿ now please you know look after yourself, collect yourself, ਤੁਸੀਂ ਸਾਡੇ ਕੋਲ ਵਾਪਸ ਆਓ once you get the death certificate, ਫਿਰ ਆਪਾਂ ਬਾਕੀ ਚੀਜ਼ਾਂ ਕਰਦੇ ਹਾਂ, ਤਾਂ ਤੱਕ ਕੋਈ ਵੀ ਚੀਜ਼ ਚਾਹੀਦੀ ਹੈ ਸਾਨੂੰ ਕਰੋ, ਬਾਕੀ ਕੋਈ ਪਰੇਸ਼ਾਨੀ ਦੀ ਕੋਈ ਨਹੀਂ ਹੈਗੀ, everything is been sorted.
ਹੂੰ। ਹੂੰ। ਜੀ।
This is scenario A.
ਜੀ।
Scenario B, ਜੇ ਵਾਈਫ ਫੋਨ ਕਰੇ ਕਿ ਹਸਬੈਂਡ ਦੀ ਡੈਥ ਹੋ ਗਈ ਆ, ਵਿਲ ਹੈਗੀ ਆ, ਪਤਾ ਨਹੀਂ ਜੀ।
ਜੀ। ਪਤਾ ਨਹੀਂ, ਹਾਂ ਹਾਂ ਹਾਂ, ਬਹੁਤ ਸਾਰੇ ਕੇਸ ਜਿੱਦਾਂ।
ਹਾਂਜੀ, ਹੋਈ ਵੀ ਸਕਦੀ ਆ, ਨਹੀਂ ਵੀ ਹੋ ਸਕਦੀ। ਤੇ ਬਸ ਹਾਂਜੀ, ਵਾਈਫ ਨੂੰ ਨਹੀਂ ਪਤਾ ਹੁੰਦਾ, ਠੀਕ ਹੈ।
ਹੂੰ।
ਤਾਂ now there are two things. One is, as I said, ਕਿ ਵਿਲ ਨਾ ਹੋਣੀ, it's not a crime, ਪਰ ਜੇ ਆਪਾਂ ਇੱਕ ਪ੍ਰੋਸੈਸ ਸ਼ੁਰੂ ਕਰਤੇ ਕਿ ਵਿਲ ਨਹੀਂ ਹੈਗੀ ਔਰ ਬਾਅਦ ਵਿੱਚ ਵਿਲ ਨਿਕਲ ਆਏ, it's a criminal offence, ਹੈ ਨਾ?
ਹੂੰ। ਹੂੰ।
Then we have to do our due diligence to look to find for a will.
ਹੂੰ।
ਫਿਰ ਆਪਾਂ ਕੀ ਕਰਾਂਗੇ?
ਜੀ।
ਆਸ-ਪਾਸ ਦੇ ਸਾਰੇ ਲਾਅ ਆਫਿਸਰਸ ਨੂੰ ਫੋਨ ਕਰਾਂਗੇ, ਆਪਾਂ ਅਕਾਊਂਟੈਂਟਸ ਨੂੰ ਫੋਨ ਕਰਾਂਗੇ, ਆਪਾਂ ਫਿਰ ਡਿਕਲੇਰੇਸ਼ਨ ਦਿਆਂਗੇ ਤੇ ਆਲ ਦੋਸ ਥਿੰਗਸ ਈਜ਼ੀਲੀ।
ਹੂੰ। ਹੂੰ।
ਔਰ ਫਿਰ ਆਪਾਂ ਵਾਈਫ ਨੂੰ ਆਫਿਸ ਬੁਲਾਵਾਂਗੇ, ਵਾਈਫ ਦੇ ਮੈਰਿਜ ਸਰਟੀਫਿਕੇਟ, ਉਹ ਕਿਹੜਾ, ਮਤਲਬ ਪੂਰੀ ਹਿਸਟਰੀ ਕਰਾਂਗੇ ਚੈੱਕ, ਤੇ all those things straight away takes two to three months.
ਹੂੰ। ਹੂੰ। ਹੂੰ।
ਔਰ it's uncertainty, ਕ੍ਰੈਡੀਟਰਸ ਹੈਗੇ ਆ, ਰੇਟਸ ਹੈਗੇ ਆ, ਘਰ ਦੇ ਨੋਟਿਸ ਹੈਗੇ ਆ, ਬੈਂਕ ਦੀ ਮੋਰਗੇਜ ਹੈਗੀ ਆ, all those things, nobody knows what to do with them because everybody is uncertain.
ਹੂੰ, ਹੂੰ। ਜੀ।
ਤੇ ਇਹ ਸਿੰਪਲ ਜਿਹਾ ਸਿਨੈਰੀਓ ਹੈਗਾ ਵਿਦ ਔਰ ਵਿਦਆਊਟ will.
ਜੀ, ਨਹੀਂ, ਇਹ ਉਸ ਚੀਜ਼ ਦਾ ਤੇ ਤੁਸੀਂ ਦੋ ਤਿੰਨ ਮਹੀਨੇ ਕਹੇ, ਮੈਨੂੰ ਲੱਗਦਾ ਜੇ ਕਰਦਿਆਂ ਕਰਾਉਂਦਿਆਂ ਵੀ ਡਾਕੂਮੈਂਟੇਸ਼ਨ ਇਕੱਠੀ ਕਰਦੇ ਆ ਉਸ ਤੋਂ ਵੀ ਜ਼ਿਆਦਾ ਲੱਗ ਜਾਂਦਾ।
ਜੀ। ਹਾਂ।
ਔਰ ਇੰਨੇ ਦੇ ਵਿੱਚ ਜਿਹੜਾ ਵਾ ਇੱਕ ਪਰਿਵਾਰ ਦਾ ਤਕਰੀਬਨ ਜਲੂਸ ਹੀ ਨਿਕਲ ਜਾਂਦਾ ਜੀ ਕਿ ਕਿਹੜੇ ਹਿਸਾਬ ਨਾਲ ਚੀਜ਼ਾਂ ਕਰਨੀਆਂ ਨੇ।
ਹਾਂਜੀ। ਔਰ ਉਹਦੇ ਬਾਅਦ ਭਾਈ, then you have to apply to Supreme Court of Victoria.
ਹੂੰ ਹੂੰ
ਇੱਕੋ ਹੀ ਅਥਾਰਟੀ ਹੈਗੀ ਹੈ ਇੱਥੇ ਸਕਸੈਸ਼ਨ ਲਾਅ ਦੀ, ਵਿਲਸ ਐਂਡ ਐਸਟੇਟ the, supreme court of Victoria.
ਜੀ।
ਤਾਂ we have to apply there.
ਠੀਕ ਹੈ।
ਜੇ ਤੁਹਾਡੇ ਕੋਲ ਵਿਲ ਹੈਗੀ ਆ ਤੇ ਤੁਸੀਂ ਇੱਕ ਡਾਕੂਮੈਂਟ ਅਪਲਾਈ ਕਰਦੇ, ਉਹਨੂੰ ਗ੍ਰਾਂਟ ਆਫ ਪ੍ਰੋਬੇਟ ਕਹਿੰਦੇ ਆ।
ਹੂੰ। ਜੀ।
ਠੀਕ ਹੈ, will with certain other documents ਆਪਾਂ ਗ੍ਰਾਂਟ ਆਫ ਪ੍ਰੋਬੇਟ ਲਈ ਅਪਲਾਈ ਕਰਦੇ ਹਾਂ। ਜੇ ਤੁਹਾਡੇ ਕੋਲ ਵਿਲ ਨਹੀਂ ਹੈਗੀ ਆ ਤੇ ਤੁਹਾਨੂੰ ਗ੍ਰਾਂਟ ਆਫ ਐਡਮਿਨਿਸਟ੍ਰੇਸ਼ਨ ਅਪਲਾਈ ਕਰਨਾ ਪੈਂਦਾ ਹੈ।
ਠੀਕ ਹੈ। ਜੀ।
ਸਬਸਟੀਟਿਊਟ ਡਾਕੂਮੈਂਟ ਹੈਗਾ, but that requirement of that document requires lot of other documents to put and to satisfy the courts.
ਜੀ। ਜੀ। ਜੀ ਜੀ ਤੇ ਇਸ ਦੇ ਨਾਲ ਨਾਲ ਹੀ ਜਿਹੜੀ power of attorney ਆ, ਉਹ ਅੱਗੇ ਆਪਾਂ ਗੱਲ ਕਰ ਰਹੇ ਸੀ ਕਿ ਉਹ ਵੀ ਤਿੰਨ ਕੁ ਤਰ੍ਹਾਂ ਦੀ ਹੁੰਦੀ ਆ।
ਹਾਂਜੀ।
ਤੇ power of attorney ਦੀ ਤੁਸੀਂ ਕਿੰਨੀ ਕੁ ਜ਼ਰੂਰਤ ਸਮਝਦੇ ਜੇ? ਅਹ ਕਈ ਬੰਦੇ ਕਹਿੰਦੇ ਕਿ ਜਿਉਂਦੇ ਜੀ ਕੀ ਚੀ- ਕੀ ਲੋੜ ਹੈ ਇਹਨਾਂ ਚੀਜ਼ਾਂ ਦੀ?
ਹਾਂਜੀ।
ਹੁਣ ਕਾਫੀ ਸਾਰੀ ਅ, ਜਦੋਂ ਪੰਜਾਬ ਤੋਂ ਅਸੀਂ ਇੱਥੇ ਆਏ ਆ, ਉੱਥੇ ਕਾਫੀ ਸਾਰੀ ਲੋੜ ਪਈ।
ਹਾਂਜੀ। ਹਾਂਜੀ।
ਹੁਣ power of attorney ਜਿਹੜੀ ਆ ਉੱਥੇ ਈਜ਼ੀਲੀ ਦਿੱਤੀ ਜਾਣੀ ਸੀ। ਜਦੋਂ ਇੱਥੋਂ ਭੇਜਣੀ ਪੈਂਦੀ ਹੈ, ਤੁਹਾਨੂੰ ਪਤਾ ਇੱਥੇ ਤੇ ਕਿੱਡਾ ਪ੍ਰੋਸੈਸ ਹੈ। ਪਹਿਲਾਂ ਪਾਸਪੋਰਟ ਆਫਿਸ ਜਾਓ, ਫਿਰ ਉੱਥੋਂ ਉਹ ਲੈ ਕੇ ਆਓ, ਸਟੈਂਪ ਲੱਗਣੀ, ਫਿਰ ਉਹ ਉਹ ਲਾਇਰ ਕੋਲ ਜਾਣੀ।
ਹਾਂਜੀ। ਹਾਂਜੀ। ਹਾਂਜੀ।
ਉਹਦਾ ਤਾਂ ਇੱਕ ਲੰਬਾ ਸਾਰਾ ਪ੍ਰੋਸੈਸ ਹੈ ਨਾ ਕਿ ਬੜਾ ਮੁਸ਼ਕਿਲ ਹੈ ਉੱਥੇ ਦੇਣਾ।
ਹਾਂਜੀ।
ਸਾਨੂੰ ਵੀ ਲੋੜ ਪਈ ਸੀ power of attorney ਜਿਹੜੀ ਆ ਵਾਪਸ ਭੇਜਣ ਦੀ, ਕੋਈ ਲੈਂਡ ਵਗੈਰਾ ਉੱਥੇ ਅ, ਜਿਹੜੀਆਂ ਸੈਟਲ ਕਰਨੀਆਂ ਸੀ।
ਹਾਂਜੀ। ਜੀ। ਜੀ।
ਤੇ ਇੱਥੇ ਅ, ਜਿਹੜਾ ਤੁਸੀਂ ਕੀ ਇਹਦੀ ਜ਼ਰੂਰਤ ਸਮਝਦੇ ਹੋ ਕਿ ਕਰਨੀ ਚਾਹੀਦੀ ਆ? ਆਫ ਕੋਰਸ ਮੈਨੂੰ ਲੱਗਦਾ ਆਨਸਰ ਤੇ ਦਾ ਯੈਸ ਹੀ ਹੋਊਗਾ, ਪਰ ਅ, ਕਿੰਨੇ ਤਰ੍ਹਾਂ ਦੀ ਹੁੰਦੀ ਹੈ ਜੀ power of attorney ਤੇ ਅ, ਕੋਈ ਉਹਦੀਆਂ ਐਗਜ਼ਾਮਪਲਸ ਅਗਰ ਦੇ ਸਕੋ ਤੇ।
ਜੀ। ਜੀ ਬਿਲਕੁਲ ਜੀ ਭਾਈ, ਸਭ ਤੋਂ ਪਹਿਲਾਂ ਆਪਾਂ ਡਿਫਰੈਂਸ ਸਮਝ ਲੈਂਦੇ ਹਾਂ wills and power of attorney 'ਚ।
ਜੀ।
ਠੀਕ ਹੈ ਭਾਈ, ਵਿਲ ਜਿਹੜਾ ਡਾਕੂਮੈਂਟ ਹੈ ਉਹ ਤੁਹਾਡੀ ਵਿਸ਼ਿਸ ਫੁੱਲਫਿਲ ਕਰਦਾ ਹੈ after the death of the will maker.
ਹੂੰ ਹੂੰ।
ਠੀਕ ਹੈ, ਜਿਸ ਵੇਲੇ ਤੱਕ ਤੁਸੀਂ ਜਿੰਦਾ ਹੋ ਤੁਹਾਡੀ ਵਿਲ ਕੰਮ ਨਹੀਂ ਆ ਸਕਦੀ।
ਜੀ।
It's a document ਜਿਹੜਾ ਡੋਰਮੈਂਟ ਹੈਗਾ, ਪਿਆ ਰਹਿੰਦਾ ਹੈ, ਪਰ it only comes to life after the death of the person.
ਜੀ।
ਠੀਕ ਹੈ, ਕਈ ਵਾਰੀ ਮੇਰੇ ਆਫਿਸ 'ਚ ਲੋਕੀ ਆਉਂਦੇ ਆ, ਉਹ ਕਹਿੰਦੇ ਆ ਕਿ ਮੇਰੇ ਪੇਰੈਂਟਸ ਨੇ ਮੇਰੇ ਘਰ 'ਚ ਜਿਹੜਾ ਹੈਗਾ ਮੇਰੇ ਨਾਂ ਤੇ ਕਰਤਾ ਹੈਗਾ, ਇਹ ਵਿਲ ਹੈਗੀ ਆ।
ਹੂੰ।
I said okay, parents the death ਹੋ ਗਈ? ਨਹੀਂ ਨਹੀਂ, ਉਹ ਤਾਂ ਹਾਲੇ ਜਿੰਦਾ ਹੈਗੇ ਆ। ਤਾਂ I said at least you know wait for that time. Say ਤਾਂ ਵਿਲ ਜਿਹੜੀ ਹੈਗੀ ਆ, it only comes to life after the death of the will maker.
ਜੀ।
ਤਾਂ power of attorney ਭਾਜੀ ਉਲਟੀ ਹੈਗੀ। Power of attorney stays in life till your life.
ਜੀ।
ਠੀਕ ਹੈ, ਜਿਸ ਵੇਲੇ ਤੁਸੀਂ ਅਹ, ਖਤਮ ਹੋ ਜਾਂਦੇ ਹੋ ਤੇ power of attorney can't be of use.
ਜੀ, ਜੀ।
ਠੀਕ ਹੈ? ਤੇ ਜਦ ਤੱਕ ਤੁਸੀਂ ਜ਼ਿੰਦਾ ਹੋ ਤੇ ਤੁਹਾਡਾ in a way, then you need three types of power of attorney.
ਹੂੰ।
One is financial, second is personal and third is medical.
ਜੀ।
ਠੀਕ ਹੈ? ਹੁਣ ਫਾਈਨੈਂਸ਼ੀਅਲ power of attorney ਕਿਉਂ ਚਾਹੀਦੀ ਆ ਤੁਹਾਨੂੰ?
ਜੀ।
ਭਾਈ, ਫਾਈਨੈਂਸ਼ੀਅਲ power of attorney ਤੁਹਾਨੂੰ ਇਸ ਲਈ ਚਾਹੀਦੀ ਆ ਕਿ ਨੰਬਰ ਇੱਕ, ਇੱਕ ਤਾਂ ਨਾਰਮਲ ਸਿਨੈਰੀਓ ਹੈਗਾ ਕਿ ਮੈਂ ਇਸ ਕੰਟਰੀ 'ਚ ਨਹੀਂ ਹੈਗਾ, ਮੈਂ ਇੰਡੀਆ ਗਿਆ and somebody has to decide certain things on my behalf.
ਜੀ ਜੀ
ਭਾਈ, ਦੂਜੀ ਹੁੰਦੀ enduring financial power of attorney। ਉਹ ਤਾਂ ਵੀ ਕੰਮ ਕਰਦੀ ਹੈ ਜਿਸ ਵੇਲੇ ਮੈਂ ਅਨਕੌਂਸ਼ੀਅਸ ਹਾਂ, ਮੈਂ ਆਪਣੇ ਸੈਂਸਿਸ 'ਚ ਨਹੀਂ ਹੈਗਾ, ਮੈਂ ਕੋਈ ਮੈਡੀਕਲ ਐਮਰਜੈਂਸੀ 'ਚ ਹੈ।
ਹੂੰ।
ਠੀਕ ਹੈ? ਤਾਂ let us ਸੇ ਮੈਂ ਤੁਹਾਨੂੰ ਇੱਕ ਸਿਨੈਰੀਓ ਦਿੰਦਾ ਕਿ ਸਪੋਜ਼ਡਲੀ ਮੈਨੂੰ ਕੁਝ ਹੋ ਜਾਂਦਾ ਜਾਂਦੇ ਹੋਏ ਤੇ I'm in hospital, I'm hospitalized and I'm not conscious.
ਜੀ। ਜੀ
ਠੀਕ ਹੈ? ਤਾਂ ਇਸ ਵੇਲੇ my company is in my name, I'm sole director, right?
Hmm.
I have got property ਜਿਹੜੀ ਮੇਰੇ ਔਰ ਮੇਰੇ ਵਾਈਫ ਦੇ ਦੋਨਾਂ ਦੇ ਨਾਂ ਤੇ ਹੈਗੀ ਆ।
ਹੂੰ।
ਸਾਡੇ ਬੈਂਕ ਅਕਾਊਂਟ ਹੈਗੇ ਆ, ਸਰਟਨ ਬੈਂਕ ਅਕਾਊਂਟ ਸਿਰਫ ਮੇਰੇ ਨਾਂ ਤੇ ਹੈਗੇ ਆ।
ਜੀ।
So all those things are on my name.
ਜੀ।
My my wife, she can't act on any of those, even though she is you know legally married to me.
Hmm.
Bank won't listen to her.
Yes
ਤੇ ਮੈਂ ਇਸੇ ਸਿਨੈਰੀਓ ਚ ਅੱਗੇ ਜਾਵਾਂ, let us ਸੇ ਕਿ ਹਸਪੀਟਲ ਚ ਕਹਿੰਦੇ ਆ ਕਿ ਵਿਕਰਮ ਜੀ ਨੂੰ ਬਚਾਉਣ ਲਈ we need X amount of money, ਸਾਨੂੰ ਡੇਢ ਲੱਖ ਚਾਹੀਦਾ, ਓਪਨ ਹਾਰਟ ਚਾਹੀਦੀ ਆ, ਕੁਝ ਚਾਹੀਦੀ ਆ।
ਜੀ।
ਠੀਕ ਹੈ? ਹੁਣ ਘਰ ਮੇਰਾ ਹੈਗਾ, ਮੇਰੀ ਵਾਈਫ ਦੇ ਨਾਲ ਹੈਗਾ। My wife and I, of course I would try to save my life. ਤੇ ਮੇਰੀ ਵਾਈਫ, ਆਪਾਂ ਕਹਿੰਦੇ ਕਿ ਠੀਕ ਹੈ, ਘਰ 'ਚ ਇਕੁਇਟੀ ਕੱਟ ਲੈਂਦੇ ਆ।
ਹੂੰ
Bank won't allow. Bank would say Vikram ਨੂੰ ਲਾਓ, ਵਿਕਰਮ ਤਾਂ ਅਨਕੌਂਸ਼ੀਅਸ ਹੈਗਾ।
ਯੈਸ
ਤੇ ਜੇ power of attorney ਹੋਏ financial, my wife, she can decide for herself and she can even decide on my behalf by virtue of that power of attorney.
Yes. Yes. ਜੀ
ਠੀਕ ਹੈ? ਤੇ ਇਹ ਫਾਈਨੈਂਸ਼ੀਅਲ of power of attorney ਤਾਂ ਕੰਮ ਆ ਸਕਦੀ ਹੈ।
ਜੀ
ਠੀਕ। ਸਿਮਿਲਰਲੀ ਹਸਪੀਟਲ 'ਚ ਹੈਗਾ, ਡਾਕਟਰ ਨੂੰ ਕੁਝ ਡਿਸੀਜਨ ਲੈਣਾ ਹੈ।
ਹੂੰ
ਠੀਕ ਹੈ? ਵਾਈਫ ਨੂੰ ਉਹ ਨੈਕਸਟ ਆਫ ਕਿਨ ਮੰਨ ਲੈਂਦੇ ਆ।
ਜੀ
ਪਰ ਕਈ ਵਾਰੀ ਭਾਈ ਵਾਈਫ ਦਾ ਵੀ ਉਹ ਕਨਫਲਿਕਟ ਆਫ ਇੰਟਰਸਟ ਮੰਨ ਲੈਂਦੇ ਆ।
ਹਾਂਜੀ
ਇਨ ਅ ਵੇ ਤੁਹਾਨੂੰ ਇੱਕ ਸਿਨੈਰੀਓ ਦੱਸਾਂ ਕਿ let us ਸੇ ਕਿ ਡਾਕਟਰ ਕਹਿੰਦੇ ਆ ਵਿਕਰਮ ਦੀ power of open heart ਕਰਨਾ ਹੈ, ਡੇਢ ਲੱਖ ਲੱਗੇਗਾ।
ਹੂੰ। ਜੀ
ਮੇਰੀ ਵਾਈਫ ਕਹਿੰਦੀ ਆ, ਨਹੀਂ ਜੀ, ਛੱਡੋ,
ਹਾਂਜੀ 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 ਹਾਂਜੀ
ਬਹੁਤ ਪੈਸਾ ਹੈ, ਹੈ ਨਾ? ਤੇ ਹੁਣ doctor would be confused.
ਹਾਂ।
Vikram is having X amount of money you know Vikram ਦਾ ਹੀ ਪੈਸਾ ਹੈ ਐਂਡ ਵਾਈਫ ਮਨਾ ਕਰ ਰਹੀ ਹੈ ਕਿਉਂਕਿ ਇੰਟਰਸਟ ਹੈ, you know financial.
ਹਾਂ, ਹਾਂ। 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 ਜੀ ਹਾਂਜੀ, ਹਾਂਜੀ।
Very extreme example and very cruel example.
I don't think so it's extreme. It's very common these days.
ਹੈ ਨਾ? ਹਾਂਜੀ, ਤੇ ਉਹ ਫਿਰ ਕਨਫਲਿਕਟ ਆਫ ਇੰਟਰਸਟ ਹੋ ਜਾਂਦਾ ਹੈ।
ਜੀ।
ਤੇ ਡਾਕਟਰ ਮਾਈਟ ਸੇ ਕਿ no, you are not the right person to give us instructions.
ਹੂੰ।
ਡਾਕਟਰਸ ਕਹਿੰਦੇ ਆ, let us appoint somebody you know neutral.
ਜੀ।
ਡਾਕਟਰਸ ਭਾਈ straight away go to courts ਕਿ this is the scenario, Vikram is admitted and he requires one hundred fifty thousand dollars for his surgery And Vikram's estate or asset is, you know, somebody has to tell ਕਿਤਨੇ ਦੀ ਹੈਗੀ ਆ, but wife is saying no for no obvious reasons.
ਹੂੰ, ਹੂੰ। ਹੂੰ ਹੂੰ
Then court would come in picture, ਹੈ ਨਾ?
okay ਹੂੰ
But if my wife is having medical power of attorney, medical decision maker, then court, even though court comes in picture, court would say, okay, wife is saying from her side, Vikram has also put his faith on wife.
Okay.
So then court has is bound to listen to two people, right?
Okay.
And that's about wife.
ਹੂੰ ਹੂੰ
Wife the case, let us say ਕਿ seventy percent of the cases okay ਹੋ ਜਾਂਦਾ ਹੈ। ਪਰ let us say extended family ਹੈਗੀ ਆ, ਬੜਾ ਬੇਟਾ ਡਿਸੀਜਨ ਲੇਗਾ, ਛੋਟਾ ਬੇਟਾ ਲੇਗਾ, ਚਾਚਾ ਲੇਗਾ, ਤਾਇਆ ਲੇਗਾ, ਕਿਹੜਾ ਬੰਦਾ, which one of all those people is allowed to take decision on behalf of the person?
ਹਾਂਜੀ ਹਾਂਜੀ
ਤੇ ਜੇ ਤੁਸੀਂ ਕਿਸੇ ਨੂੰ ਆਪਣੇ ਆਪ by you know signing or uh, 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 creating this document appoint ਕਰ ਦਿੰਦੇ ਹੋ, ਤਾਂ it's a legal binding document, then nobody can challenge that.
yes ਹਾਂਜੀ। ਜੀ। ਜੀ ਬਿਲਕੁਲ, ਡਾਕੂਮੈਂਟ ਸਿੱਧਾ ਤੇ ਪੁੱਠਾ ਵੀ ਯੂਜ਼ ਹੋ ਸਕਦਾ, ਪਰ ਪਰ ਖੈਰ ਤੁਸੀਂ ਜਿਹੜੀ power of attorney ਉਹ ਦੋਗੇ ਹੀ ਉਹਨੂੰ ਜਿਹਦੇ ਤੇ ਤੁਹਾਨੂੰ ਪੂਰਾ ਭਰੋਸਾ ਆ।
<laughs> ਹਾਂਜੀ, ਵਿਸ਼ਵਾਸ ਹੋਏਗਾ। ਹਾਂਜੀ।
ਤੇ ਨਹੀਂ, ਵਧੀਆ ਚੀਜ਼ਾਂ ਨੇ ਜੀ, ਇਹ ਇਹ ਜ਼ਰੂਰੀ ਆ।
ਸਿਮਿਲਰਲੀ ਭਾਜੀ, let us ਸੇ ਪਰਸਨਲ ਇੱਕ ਗੱਲ ਹੋ ਗਈ ਆ, ਮੈਂ ਸੋਲ ਟ੍ਰੇਡਰ ਹੈਗਾ ਤੇ ਮੇਰਾ ਤਾਂ ਆਫਿਸ ਦਾ ਸਾਰਾ ਕੰਮ ਰੁਕ ਜਾਣਾ ਹੈ, ਬੈਂਕ ਨੇ ਕਿਸੇ ਨੂੰ ਚੈੱਕ ਨਹੀਂ ਦੇਣਾ, right?
ਹਾਂ। ਹਾਂਜੀ। ਹਾਂਜੀ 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 ਹਾਂਜੀ
Even though I my wife, let us say ਕਿ ਉਹ ਮੇਰੇ ਪਾਸਵਰਡ ਜਾਣਦੀ ਹੈ, but still it becomes very obvious ਕਿ ਵਿਕਰਮ ਤਾਂ ਕੋਮਾ 'ਚ ਹੈਗਾ, ਇਹ ਕੰਮ ਸਾਰੇ ਕੌਣ ਕਰ ਰਿਹਾ, ਪੇਮੈਂਟ ਕਿਸ ਤਰ੍ਹਾਂ ਜਾ ਰਹੀਆਂ ਹੈਗੀਆਂ।
ਹੂੰ ਹਾਂਜੀ। ਹਾਂਜੀ ਹਾਂਜੀ ਬਿਲਕੁਲ ਬਿਲਕੁਲ
So anybody can put full stop. So if you even a company director ਹੋਗੇ, ਤੁਸੀਂ ਸ਼ੇਅਰ ਹੋਲਡਰ ਆਪਣੀ ਕੰਪਨੀ 'ਚ ਹੋ, ਤਾਂ ਤੁਹਾਨੂੰ ਕੰਪਨੀ ਦੀ power of attorney ਚਾਹੀਦੀ ਆ, at least as a backup, ਕਿ ਜੇ ਸੋਲ ਡਾਇਰੈਕਟਰ ਹੈਗਾ ਉਹੀ ਪ- ਹੈਗਾ ਨਹੀਂ, ਹੈ ਨਾ?
ਜੀ। ਹੂੰ ਜੀ। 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 ਜੀ।
ਜੇ ਦੋ ਵੀ ਡਾਇਰੈਕਟਰ ਹੈਗੇ ਆ, still they can appoint a third person who can sign on behalf of them if one of them is not available, if both of them are not available.
ਜੀ। ਜੀ। ਅ, ਨਹੀਂ ਜੀ, ਇਹ ਬੜੀਆਂ ਜ਼- ਜ਼ਿਆਦਾ ਜ਼ਰੂਰੀ ਚੀਜ਼ਾਂ ਹੈ। ਅ, ਮੇਰੇ ਖਿਆਲ ਉਹਨਾਂ ਲਈ ਆ ਜਿਹੜੇ ਜ਼ਿੰਮੇਵਾਰ ਬੰਦੇ ਆ, ਜਿਹੜੇ ਜਿਹੜੇ ਕੰਮ ਕਰਦੇ, ਜਿਨ੍ਹਾਂ ਨੇ ਚਾਰ ਪੈਸੇ ਜੋੜੇ ਆ।
ਹਾਂਜੀ ਹਾਂਜੀ
ਹਾਂ ਭਾਈ, ਜਿਹਨੇ ਨਹੀਂ ਕੋਈ ਜੋੜਿਆ ਉਹਨੂੰ ਕੋਈ ਲੋੜ ਨਹੀਂ ਹੈ ਕੰਮ ਕਰਨ ਦੀ, ਪਰ ਹਾਂ ਜਿਹਨੇ ਅ, ਮਿਹਨਤ ਨਾਲ ਕਮਾਈ ਕੀਤੀ ਆ, ਜਿਹੜਾ ਕਿ ਸਾਡੇ ਨੜਿੰਨਵੇਂ ਪਰਸੈਂਟ ਲੋਕ ਕਰਦੇ ਆ, ਔਰ ਅ, ਜਿਨ੍ਹਾਂ ਨੇ ਆਪਣੇ ਬੱਚਿਆਂ ਲਈ ਜਾਂ ਪਰਿਵਾਰ ਵਾਸਤੇ ਚੀਜ਼ਾਂ ਰੱਖੀਆਂ ਤੇ ਆਪਣੇ ਲਵਡ ਵਨਸ ਵਾਸਤੇ ਜਿਨ੍ਹਾਂ ਨੇ ਮਿਹਨਤ ਕਰੀ ਹੋਈ ਆ, ਅ, ਉਹਨਾਂ ਦਾ ਇੱਕ ਵੀ ਪੈਸਾ ਜ਼ਾਇਆ ਨਾ ਜਾਏ, ਇਹਦੇ ਲਈ ਜਿਹੜੀ ਵਿਲ ਵੀ ਜਿਹੜੀ ਬੜੀ ਜ਼ਰੂਰੀ ਆ ਔਰ power of attorney ਵੀ ਜ਼ਰੂਰੀ ਆ, ਤੇ ਦੋਨੋਂ ਹੀ ਮੇਰੇ ਖਿਆਲ ਜ਼ਰੂਰੀ ਆ।
ਹਾਂਜੀ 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 ਹਾਂਜੀ
ਤੇ ਸ਼ਰਮਾ ਜੀ, ਅ, ਤੁਸੀਂ ਕੋਈ ਇਹੋ ਜਿਹਾ ਕੋਈ ਪੈਕੇਜ ਜਿਹਦੇ ਵਿੱਚ ਦੋਨੇ ਚੀਜ਼ਾਂ ਹੀ ਤੁਸੀਂ ਅ, ਦੇ ਸਕੋ ਆਪਣੇ ਕਲਾਇੰਟਸ ਨੂੰ?
ਹਾਂਜੀ ਭਾਈ। ਹਾਂਜੀ ਭਾਈ, ਸਾਡੀ ਫੀਸ ਆਫ ਕੋਰਸ ਹੈਗੀ ਆ, ਪਰ ਪੈਕੇਜ ਫੀਸ ਸਸਤੀ ਹੋ ਜਾਂਦੀ ਹੈ, ਰਾਈਟ?
ਹਾਂਜੀ।
It depends ਕਿ ਡਿਫਰੈਂਟ ਪੈਕੇਜ ਹੈਗੇ ਆ, ਪਰ we just don't try to sell ਕਿ ਤੁਸੀਂ ਲੈ ਹੀ ਲਿਓ।
ਹੂੰ
ਜੇ ਤੁਹਾਡੇ ਸਰਕਮਸਟੈਂਸਿਸ ਜਾਂ ਨੀਡ ਨਹੀਂ ਹੈਗੀਆਂ, ਤੁਹਾਡੀ ਕੋਈ ਕੰਪਨੀ ਨਹੀਂ ਹੈਗੀ ਆ, ਤੁਹਾਡੀ you know you know extended family ਨਹੀਂ ਹੈਗੀ ਆ, ਤਾਂ we don't try to sell those.
ਹੂੰ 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 ਜੀ।
But of course if you come, ਸਾਡੀ ਅਪਾਇੰਟਮੈਂਟ ਲੈ ਕੇ ਸਾਡੇ ਕੋਲ ਤੁਸੀਂ ਆ ਕੇ ਕਹਿੰਦੇ ਹੋ ਕਿ ਮੈਨੂੰ ਇਹ ਸਾਰੀ ਰਿਕੁਆਇਰਮੈਂਟ ਹੈਗੀਆਂ, and in one go you come, then concessions in the fees does apply.
ਜੀ। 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 ਜੀ ਹਾਂਜੀ, ਅ, ਪਿਆਰੇ ਦਰਸ਼ਕੋ, ਤੁਸੀਂ ਗੱਲਬਾਤ ਸੁਣੀ, ਤੁਹਾਡਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਔਰ ਅਸੀਂ ਤੁਹਾਨੂੰ ਆਪਣੇ ਮਾਧਿਅਮ ਰਾਹੀਂ ਇਹ ਬੇਨਤੀ ਵੀ ਜ਼ਰੂਰ ਕਰਦੇ ਹਾਂ ਕਿ ਜੇ ਤੁਸੀਂ ਮਿਹਨਤ ਕਰਕੇ ਆਪਣੀ ਜਿਹੜੀ ਪ੍ਰਾਪਰਟੀ ਬਣਾਈ ਹੋਈ ਆ ਜਾਂ ਤੁਹਾਡੇ ਘਰ ਦੇ ਵਿੱਚ ਕੋਈ ਇਹੋ ਜਿਹਾ ਅਣਸੁਖਾਵਾਂ ਮਾਹੌਲ ਹੈ ਜਿਹਦੇ ਵਿੱਚ ਅ, ਪਰਿਵਾਰ ਦਾ ਕੋਈ ਜੀ, ਜਿਹੜੇ ਦੋ ਮੇਨ ਜਿਹੜਾ ਹਸਬੈਂਡ ਵਾਈਫ ਹੁੰਦੇ ਆ, ਉਹਨਾਂ ਚੋਂ ਇੱਕ ਵੀ ਜਣਾ ਅਗਰ ਜਿਹੜਾ ਅ, ਕੋਈ ਉਹਨੂੰ ਪ੍ਰੋਬਲਮ ਆ ਜਾਂ ਨਹੀਂ ਵੀ ਆ, ਤੇ ਆਪਾਂ ਜਿਹੜੇ ਉਮਰ ਦੇ ਐਂਡਲੇ ਪੈਰ ਦੇ ਵਿੱਚ ਆਪਾਂ ਅ, ਲੰਘ ਰਹੇ ਹਾਂ, ਜਿਹਦੇ ਚਾਲੀ ਪਲੱਸ ਆਪਾਂ ਜਾ ਚੁੱਕੇ ਹਾਂ, ਤੇ ਸਾਨੂੰ ਇਹਦਾ ਵਿਲ ਜਿਹੜੀ ਆ ਜ਼ਰੂਰ ਬਣਾਉਣੀ ਚਾਹੀਦੀ ਆ, power of attorney ਵੀ ਜਿਹੜੀ ਆ ਉਹ ਜਿਹੜੀ ਲੈਣੀ ਚਾਹੀਦੀ ਆ।
ਜੀ।
ਅ, ਮੌਕੇ ਤੇ ਬੰਦੇ ਨੂੰ ਲੱਗਦਾ ਹੁੰਦਾ ਕਿ ਸ਼ਾਇਦ ਇਹ ਅ, ਜਿਹੜੇ ਸਾਨੂੰ ਫੀਸ ਦੇਣੀ ਪੈਣੀ ਆ, ਸਾਨੂੰ ਖਰਚਾ ਲਾਉਣਾ ਪੈਣਾ ਵਾ ਤੇ ਆਪਾਂ ਬਚਾ ਲਈਏ, ਪਰ ਬਚਾਉਂਦਿਆਂ ਬਚਾਉਂਦਿਆਂ ਕਈ ਵਾਰੀ ਵੱਡੇ ਨੁਕਸਾਨ ਹੋ ਜਾਂਦੇ ਆ। ਹੁਣ ਤੁਸੀਂ ਦੇਖੋ ਕਿ ਅੱਜ ਦੀ ਡੇਟ ਦੇ ਵਿੱਚ ਅ, ਅ, ਜਦੋਂ ਕਿਸੇ ਦੀ ਡੈਥ ਹੁੰਦੀ ਆ ਤੇ Facebook ਦੇ ਉੱਤੇ ਗੋ ਫੰਡ ਜਿਹੜਾ ਉਹ ਆ ਜਾਂਦਾ। ਸੋ ਪਹਿਲਾਂ ਲੋਕਾਂ ਨੇ ਉਹਦੇ 'ਚ ਵੀ, ਸ਼ਰਮਾ ਜੀ, ਬਹੁਤ ਸਾਰੇ ਜਿਹੜੇ ਆ ਫੰਡ ਲੋਕੀ ਕਰ ਦਿੰਦੇ ਸੀ ਹੈਲਪ ਕਰਨ ਲਈ।
ਹਾਂਜੀ ਹਾਂਜੀ ਹਾਂਜੀ
ਉਸ ਤੋਂ ਬਾਅਦ ਸਕੈਮ ਚੱਲ ਗਏ ਤੇ ਉਹ ਪਹਿਲਾਂ ਤੇ ਪੰਜ ਪੰਜ ਲੱਖ ਵੀ ਲੋਕਾਂ ਨੇ ਡੋਨੇਟ ਕੀਤਾ, ਪਰ ਹੁਣ ਕੋਈ ਵੀਹ ਪੰਜਾਹ ਹਜ਼ਾਰ ਵੀ ਨਹੀਂ ਦਿੰਦਾ।
ਹਾਂਜੀ
ਬਹੁਤ ਅ, ਉਸ ਚੀਜ਼ ਨੂੰ ਲੈ ਕੇ ਜਿਹੜਾ ਆ ਕਿ ਜਦੋਂ ਦੇ ਸਕੈਮ ਚੱਲੇ, ਚੀਜ਼ਾਂ ਖਤਮ ਹੋ ਗਈਆਂ। ਸੋ ਬੈਟਰ ਇਹੀ ਹੈ ਕਿ ਆਪਾਂ ਸਮੇਂ ਸਿਰ ਜਿਹੜਾ ਆਪਣੀਆਂ ਜਿਹੜੀਆਂ ਚੀਜ਼ਾਂ ਉਹਨਾਂ ਨੂੰ ਜਿਹੜਾ ਸ਼ਕੈਜੂਲ ਕਰੀਏ, ਪਾਈਪਲਾਈਨ 'ਚ ਪਾ ਕੇ ਆਪਾਂ ਇਹਨਾਂ ਚੀਜ਼ਾਂ ਦੇ ਉੱਤੇ ਜਿਹੜਾ ਵਾ ਉਹ ਆਪਣੇ ਕੋਲ ਡਾਕੂਮੈਂਟਡ ਜਿਹੜੀ ਆ ਉਹ ਚੀਜ਼ ਰੱਖੀਏ ਤੇ
ਤੇ ਭਾਜੀ, ਉਹਦੇ ਵਿੱਚ ਨਾ ਇਹੀ ਗੱਲ ਹੈ ਕਿ ਪਲੈਨਿੰਗ, ਜੇ ਤੁਸੀਂ ਜਿਸ ਵੀ ਵੇਲੇ will the client ਆਉਂਦਾ ਸਾਡੇ ਕੋਲ, ਤੇ that is the first time they think about their death, ਠੀਕ ਹੈ?
ਹਾਂਜੀ। ਹੂੰ। ਜੀ।
ਤੇ then ਬਹੁਤ ਸਾਰੀ ਚੀਜ਼ਾਂ ਉਹਨਾਂ ਨੂੰ ਪਹਿਲੀ ਵਾਰ ਸਮਝ ਆਉਂਦੀਆਂ, ਠੀਕ ਹੈ?
ਜੀ।
ਉਹ ਕਹਿੰਦੇ ਆ ਮੇਰੇ ਉਹ ਵਾਲੇ ਸ਼ੇਅਰਸ ਹੈਗੇ ਉਸ ਕੰਪਨੀ ਜਿਹਦੇ ਬਾਰੇ ਮੇਰੇ ਵਾਈਫ ਨੂੰ ਨਹੀਂ ਪਤਾ, ਠੀਕ ਹੈ?
ਹੂੰ ਹੂੰ।
ਮੇਰਾ Facebook ਦਾ ਅਕਾਊਂਟ ਹੈ, ਇਹਦਾ ਕੀ ਹੋਏਗਾ?
ਹਾਂ।
ਮੇਰੀ ਰਾਇਲਟੀਜ਼ ਆ ਰਹੀ ਹੈਗੀਆਂ, ਉਹਦਾ ਕੀ ਹੋਏਗਾ?
ਹੂੰ।
ਮੇਰਾ ਉਹ ਵਾਲੀ ਚੀਜ਼ ਹੈਗੀ ਆ ਜਿਸ ਬਾਰੇ ਕਿਸੇ ਨੂੰ ਨਹੀਂ ਪਤਾ।
ਜੀ।
ਤੇ ਉਸ ਵੇਲੇ ਬੰਦਾ ਬਹਿ ਕੇ ਸੋਚਦਾ ਹੈ।
ਜੀ।
That's one.
ਹੂੰ।
Number two is ਆਪਾਂ ਕਹਿੰਦੇ ਆ ਕਿ ਠੀਕ ਹੈ, ਜੇ ਹਸਬੈਂਡ ਨੂੰ ਕੁਝ ਹੋ ਜਾਂਦਾ ਹੈ ਤਾਂ ਵਾਈਫ ਨੂੰ ਸਭ ਕੁਝ ਮਿਲ ਜਾਏ, ਜੇ ਦੋਨਾਂ ਨੂੰ ਖੁਦਾ ਨਾ ਖਾਸਤਾ ਕੁਝ ਹੋ ਜਾਂਦਾ ਹੈ ਤਾਂ ਬੱਚਿਆਂ ਨੂੰ ਮਿਲ ਜਾਏ, ਠੀਕ ਹੈ?
ਹੂੰ। ਹੂੰ।
ਬਟ what would happen ਕਿ ਬੱਚੇ ਜਿਹੜੇ ਹੈਗੇ ਆ ਮਾਈਨਰ ਹੈਗੇ ਆ, ਠੀਕ ਹੈ?
ਹੂੰ। ਹੂੰ।
ਤੇ ਸਿਨੈਰੀਓ ਨਾਰਮਲ ਹੈਗਾ।
ਜੀ।
ਕਿੰਨੇ ਸਾਡੇ ਸਾਰੇ, ਐਜ਼ I said ਕਿ ਫਸਟ ਜਨਰੇਸ਼ਨ ਹੈਗੀ ਆ, ਬੱਚੇ ਸਭ ਦੇ ਛੋਟੇ ਹੈਗੇ ਆ, ਪਰ ਜੇ ਮਾਂ-ਬਾਪ ਨੂੰ ਫਿਰ ਉਹਨਾਂ ਨੂੰ ਕੁਝ ਹੋ ਜਾਏ ਤੇ ਬੱਚਿਆਂ ਦਾ ਗਾਰਡੀਅਨ ਕੌਣ ਬਣੇਗਾ?
ਹਾਂਜੀ। ਹਾਂਜੀ। ਜੀ। ਜੀ।
ਠੀਕ ਹੈ? That is the time ਆਪਾਂ ਵਿਲ 'ਚ ਗਾਰਡੀਅਨ ਵੀ ਲਿਖਦੇ ਆ ਕਿ ਜੇ ਹਸਬੈਂਡ ਵਾਈਫ ਦੋਨਾਂ ਦੀ ਡੈਥ ਹੋ ਜਾਏ ਤੇ ਇਹ ਜਿਹੜਾ ਬੰਦਾ ਹੈ ਇਹ ਗਾਰਡੀਅਨ ਰਹੇਗਾ ਬੰਦਿਆਂ ਤੇ ਗਾਰਡੀਅਨ ਦੇ ਬਾਅਦ then that person gets official certificate to look after the kids, ਠੀਕ ਹੈ?
ਹਾਂਜੀ। ਜੀ। ਜੀ। ਹੂੰ। ਜੀ।
ਅਦਰਵਾਈਜ਼ ਕੀ ਹੋਗਾ, even in a good sense ਕਿ let us ਸੇ ਕਿ ਆਮ ਹੇਅਰ, ਮੇਰੇ ਤਿੰਨ ਭਰਾ ਭੈਣ ਭਰਾ ਹੋਰ ਹੈਗੇ ਆ ਇੱਥੇ, ਐਗਜ਼ਾਮਪਲ ਲਈ ਆਪਾਂ ਗੱਲ ਕਰੀਏ, ਤੇ ਮੈਨੂੰ ਕੁਝ ਹੋ ਜਾਂਦਾ ਹੈ ਤੇ ਜਿਹੜਾ ਵੀ ਮੇਰਾ ਭੈਣ ਭਰਾ ਅੱਗੇ ਆਏਗਾ, ਸਭ ਨੂੰ ਲੱਗੇਗਾ ਇਹ ਪੈਸਾ ਖਾਣਾ ਚਾਹੁੰਦਾ ਹੈ।
ਜੀ। ਹੂੰ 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 ਹੂੰ।
ਹੈ ਨਾ?
ਜੀ, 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 ਜੀ।
ਤੇ ਉਹ ਫਿਰ ਜੇ ਅਪ- ਮੈਂ ਖੁਦ ਹੀ ਕਿਹਾ ਹੈ ਕਿ ਦਿਸ ਪਰਸਨ, ਇਹ ਮੇਰਾ ਇਹ ਵਾਲਾ ਵੱਡਾ ਜਾਂ ਛੋਟਾ ਭਰਾ ਗਾਰਡੀਅਨ ਬਣੇਗਾ, ਤੇ then that person gets guardianship. School ਨੂੰ ਜਾ ਕੇ ਸਰਟੀਫਿਕੇਟ ਦੇ ਸਕਦਾ ਹੈ, ਮੇਰੀ ਐਸਟੇਟ ਨੂੰ ਸੰਭਾਲ ਸਕਦਾ ਹੈ, ਜੋ ਮੇਰੇ ਸਾਰੇ ਪੈਸੇ ਹੈਗੇ ਆ ਟਰਸਟ ਚ ਪਾ ਕੇ ਬੱਚਿਆਂ 'ਚ ਖਰਚ ਕਰ ਸਕਦਾ ਹੈ।
ਜੀ। ਹਾਂਜੀ, ਹਾਂਜੀ। ਬਿਲਕੁਲ। ਹਾਂਜੀ।
ਤੇ ਐਵਰੀਥਿੰਗ is sorted.
ਹਾਂਜੀ, ਹਾਂਜੀ।
ਔਰ ਸੌਰਟਡ ਕਿਸ ਤਰ੍ਹਾਂ ਹੋਇਆ?
ਹਾਂਜੀ।
ਮੈਂ ਖੁਦ ਸੌਰਟ ਕੀਤਾ ਹੈ।
ਬਿਲਕੁਲ ਬਿਲਕੁਲ ਉੱਤੇ ਕਿਸੇ ਨੂੰ ਸਵਾਲ ਵੀ ਨਹੀਂ ਹੋਊਗਾ।
ਸਵਾਲ ਵੀ ਨਹੀਂ ਹੋਏਗਾ।
ਸ਼ਰਮਾ ਜੀ, got one more question which is not relevant to today's discussion, but I think that's unnecessary.
ਹਾਂਜੀ।
ਜਿਹੜਾ ਹੈਗਾ ਆਪਣਾ ਫੈਮਿਲੀ ਟਰਸਟ ਹੁੰਦਾ, ਮੰਨ ਲਓ ਹਸਬੈਂਡ ਵਾਈਫ ਦੀ ਜਿਹੜੀ ਆ ਡੈਥ ਹੋ ਗਈ, ਉਹ ਫੈਮਿਲੀ ਟਰਸਟ ਦੇ ਨਾਮ ਟਰਸਟ ਦੇ ਨਾਮ ਤੇ ਹੈਗੀਆਂ ਨੇ, ਪ੍ਰਾਪਰਟੀਆਂ ਹੈਗੀਆਂ ਨੇ, Then ਉਹਨਾਂ ਨੂੰ ਬੱਚਿਆਂ ਦੇ ਨਾਮ ਤੇ ਕਰਨ ਵਾਸਤੇ ਵਿਲ ਜਿਹੜੀ ਹੈ ਉਹ ਐਪਲੀਕੇਬਲ ਹੈ ਜਾਂ ਉਹ ਆਟੋਮੈਟਿਕਲੀ ਉਹਨਾਂ ਦੇ ਨਾਮ ਤੇ ਹੋ ਜਾਏਗੀ ਪ੍ਰਾਪਰਟੀ?
ਹਾਂਜੀ। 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 ਭਾਈ ਦੇਖੋ, ਹਾਂਜੀ ਭਾਈ, ਟਰਸਟ ਵੀ ਡਿਫਰੈਂਟ ਟਾਈਪਸ ਦੀ ਹੁੰਦੀ ਹੈ।
ਜੀ।
ਠੀਕ ਹੈ, there is family trust, there is a unit trust, there is a testamentary trust, there is uh, you know different types of trust.
ਜੀ। Yes. ਜੀ।
ਤੇ ਜਿਹੜਾ ਟਰਸਟ ਹੈ, trust is governed by trust deed.
Trust deed, yes.
ਠੀਕ ਹੈ, ਜੋ ਟਰਸਟ ਡੀਡ ਹੁੰਦੀ ਹੈ, ਉਹ ਡਾਕੂਮੈਂਟ ਆਪਣੇ ਆਪ ਚ ਕੰਪਲੀਟ ਹੈਗਾ।
ਜੀ।
So that's how we say ਕਿ there are certain things which are not part of the will.
ਹੂੰ
One thing is super superannuation.
Mhm.
Superannuation is not by default part of your will, ਕਿਉਂਕਿ ਤੁਸੀਂ ਸੁਪਰਐਨੂਏਸ਼ਨ ਟਰਸਟ ਹੀ ਹੈਗੀ ਆ।
ਜੀ। ਜੀ। ਜੀ।
ਉਹਦੇ ਵਿੱਚ ਚਾਹੇ ਸੈਲਫ ਮੈਨੇਜ ਸੁਪਰ ਫੰਡ ਹੋਏ, ਚਾਹੇ ਇੰਡਸਟਰੀਅਲ ਸੁਪਰ ਫੰਡ ਹੋਏ, ਉੱਥੇ ਤੁਸੀਂ ਆਪਣੇ ਆਪ ਆਪਣੀ ਇਨਫੋਰਮੇਸ਼ਨ ਡਿਸਕਲੋਜ਼ ਕੀਤੀ ਆ ਕਿ ਮੈਂ ਬਾਈਂਡਿੰਗ ਡੈਥ ਨੋਮੀਨੇਸ਼ਨ ਦੇ ਦਿੱਤਾ ਕਿਸੇ ਨੂੰ, ਤੇ then those people would go as per the instructions given in your ਹਾਂਜੀ, In your superannuation.
ਹੂੰ। Deed. Deed. Okay.
Same is with deed. ਜੋ ਸੈਲਫ ਮੈਨੇਜ ਜਿਹੜੀ ਤੁਸੀਂ ਟਰਸਟ, ਫੈਮਿਲੀ ਟਰਸਟ ਦੀ ਗੱਲ ਕਰ ਰਹੇ ਹੋ, ਤੇ ਡੀਡ 'ਚ is having complete information, ਤੇ ਉਹਦੇ ਵਿੱਚ ਹੀ ਸਾਰੀ ਚੀਜ਼ਾਂ ਹੋਣਗੀਆਂ, ਤੇ then that property doesn't come automatically to your estate.
ਜੀ। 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 ਹੂੰ ਜੀ ਜੀ।
ਠੀਕ ਹੈ, ਤੇ again I just want to continue on that ਕਿ ਸੁਪਰ ਜਿਹੜਾ ਹੈਗਾ ਉਹ ਤੁਹਾਡੀ ਐਸਟੇਟ ਦਾ ਪਾਰਟ ਕਿਉਂ ਨਹੀਂ ਬਣਦਾ?
ਹੂੰ।
ਰਾਈਟ, ਵਨ is ਕਿ ਤੁਸੀਂ ਉੱਥੇ ਆਪਣੀ ਇਨਸਟਰਕਸ਼ਨਸ ਦਿੱਤੀ ਹੈਗੀ ਆ, ਐਂਡ ਨੰਬਰ ਟੂ is ਕਿ ਸੁਪਰ ਦਾ ਪੈਸਾ ਜਿਹੜਾ ਭਾਈ ਬੁਢਾਪੇ ਦਾ ਪੈਸਾ ਹੈ।
ਹੂੰ। ਹਾਂਜੀ।
ਠੀਕ ਹੈ, if that, let us say ਕਿ ਉਹ ਤੁਹਾਡੀ ਐਸਟੇਟ ਦਾ ਪਾਰਟ ਬਣ ਜਾਂਦਾ ਹੈ, ਤੇ ਜੋ ਤੁਹਾਡਾ ਐਗਜ਼ੀਕਿਊਟਰ ਹੋਏਗਾ, ਉਹਦੀ ਫਸਟ ਲਾਇਬਿਲਿਟੀ ਔਰ ਫਸਟ ਰੋਲ ਇਹ ਹੈਗਾ ਕਿ that person has to pay off all your debts.
ਹੂੰ।
ਠੀਕ ਹੈ, ਤੁਹਾਡੇ ਕ੍ਰੈਡੀਟਰਸ ਵੀ ਹੈਗੇ ਆ।
ਓਕੇ। ਹਾਂ।
ਤੇ let us ਸੇ ਕਿ ਉਹਨਾਂ ਨੇ ਸੁਪਰ ਵੀ ਤੁਹਾਡੀ ਐਸਟੇਟ ਚ ਪਾਤਾ ਤੇ ਕ੍ਰੈਡੀਟਰਸ ਆ ਗਏ, ਸਾਡਾ ਛੇ ਲੱਖ ਦਾ ਬੰਦਾ ਹੈ, ਤੁਹਾਡੀ ਸਾਰੀ ਉਮਰ ਦੀ ਕਮਾਈ super super estate estate creditors ਲੈ ਕੇ ਚਲੇ ਗਏ, ਤੁਹਾਡੀ ਵਾਈਫ ਨੂੰ ਫਿਰ ਕੁਝ ਨਹੀਂ ਮਿਲਿਆ।
ਹੂੰ। ਹੂੰ।
So that's how they don't you know Take instructions from will, super ਵਾਲੇ, ਉਹ ਡਾਇਰੈਕਟਲੀ ਹੀ ਤੁਹਾਡੇ ਆਪਣੇ ਜਿਹੜੇ ਹੈਗੇ ਆ ਨੋਮੀਨੇਟਿਡ ਪਰਸਨ ਨੂੰ ਦਿੰਦੇ ਆ and that doesn't become part of the estate.
Okay
Same is with ਤੁਹਾਡੀ family trust. Family Trust trust deed ਨਾਲ ਗਵਰਨ ਕਰਦੀ ਹੈ ਔਰ ਉਹਦੇ ਹੀ ਰੂਲਸ ਨਾਲ ਚੱਲੇਗੀ।
Okay. ਹਾਂਜੀ, ਪਰ ਉਹਦੇ ਲਈ ਅ, ਬਚਣ ਵਾਸਤੇ ਸਾਨੂੰ ਜਿਹੜੀ ਵਿਲ, ਉਹਦੀ ਜ਼ਰੂਰਤ ਪੈਣੀ ਹੀ ਪੈਣੀ ਹੈ।
ਭਾਈ, ਲਾਸਟ ਰਿਜ਼ੋਰਟ will ਹੀ ਹੈਗਾ।
ਹਾਂਜੀ।
ਸੁਪਰ ਐਨੂਏਸ਼ਨ ਚ ਵੀ ਨਾ, let us ਸੇ ਕਿ ਸੁਪਰ ਐਨੂਏਸ਼ਨ ਟਰਸਟੀ ਉਹ ਕਨਫਿਊਜ਼ ਹੋ ਜਾਂਦਾ ਹੈ ਕਿ he doesn't know what to do, ਉਹ ਫਿਰ ਸਾਰਾ ਪੈਸਾ ਭਾਜੀ ਇੱਥੇ ਤੁਹਾਡੀ ਐਸਟੇਟ ਚ ਪਾ ਦਿੰਦਾ ਹੈ।
ਹੂੰ। ਜੀ, ਜੀ।
ਉਹਨੂੰ ਲੀਗਲ ਪਰਸਨਲ ਰਿਪਰੈਜ਼ੈਂਟੇਟਿਵ ਕਹਿੰਦੇ ਆ ਜਾਂ ਐਗਜ਼ੀਕਿਊਟਰ ਆਫ your estate.
ਜੀ।
ਉਹ ਤੁਹਾਡੇ ਐਸਟੇਟ ਦੇ ਅਕਾਊਂਟ ਚ ਪਾ ਦੇਗਾ and then that goes as per the will of the person.
ਜੀ। ਜੀ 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 thank you Sharma ji. ਅ, ਮੈਨੂੰ ਲੱਗਦਾ ਅੱਜ ਲਈ ਕਾਫੀ ਕੁਛ ਹੈ, ਬੜੀਆਂ ਟੈਕਨੀਕਲੀਜ਼ ਜੋ ਵੀ ਇਹਦੇ ਵਿੱਚ ਆਪਾਂ ਅ, ਗੱਲਾਂ ਦੱਸੀਆਂ ਲੋਕਾਂ ਨੂੰ।
ਜੀ।
ਸੋ ਕਾਫੀ ਬਰੀਫ, ਕਾਫੀ ਡਿਟੇਲ ਦੇ ਵਿੱਚ। ਆਲਵੇਜ਼ ਜਦੋਂ ਤੁਹਾਡੇ ਨਾਲ ਗੱਲਬਾਤ ਹੁੰਦੀ ਹੈ, ਬੜਾ ਮਜ਼ਾ ਆਉਂਦਾ, ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਔਰ ਮਾਈਂਡ ਫਰੈਸ਼ ਹੋ ਜਾਂਦਾ ਇਹਨਾਂ ਚੀਜ਼ਾਂ ਨੂੰ ਸੁਣ ਕੇ ਤੇ ਅ, ਨਾਲ ਇੱਕ ਚਿੰਤਾ ਵੀ ਸ਼ੁਰੂ ਹੋ ਜਾਂਦੀ ਹੈ ਕਿ ਇਹ ਚੀਜ਼ਾਂ ਆਪਣੇ ਲਾਗੇ ਬੰਨੇ ਵਾਲਿਆਂ ਨੂੰ, ਆਪਣੇ ਦਰਸ਼ਕਾਂ ਨੂੰ, ਆਪਣੇ ਸਾਰੇ ਚਾਹਣ ਵਾਲਿਆਂ ਨੂੰ ਇਹ ਦੱਸੀਏ ਤਾਂ ਕਿ ਉਹ ਅ, ਇਹਦੇ ਉੱਤੇ ਕੰਮ ਕਰ ਸਕਣ, ਅਵੇਅਰ ਹੋਣ ਤੇ ਜਿੰਨੀ ਜਲਦੀ ਤੋਂ ਜਲਦੀ ਜਿਹੜੀਆਂ ਇਹ ਸਰਵਿਸਿਜ਼ ਨੂੰ ਯੂਜ਼ ਕਰਕੇ ਤੇ ਫਿਕਰਮੰਦ ਹੋ ਕੇ ਦੁਨੀਆ ਤੋਂ ਚਲੇ ਜਾਣ।
ਜੀ ਭਾਈ। Aware ਜੀ ਬਿਲਕੁਲ
ਨਹੀਂ ਭਾਈ।
ਭਾਈ, ਦੁਨੀਆ ਜੀਣ ਜੀ।
ਹਾਂਜੀ ਹਾਂਜੀ ਪਲਾਨ ਪਲਾਨ ਤਰੀਕੇ ਨਾਲ ਚਲੇ ਜਾਣ।
ਹਾਂਜੀ, ਪਲਾਨ ਪਲਾਨ ਤਰੀਕੇ ਨਾਲ।
ਮਤਲਬ ਅ, ਦੇਖੋ, ਇੱਕ ਇਹ ਤੇ ਸੱਚ ਹੀ ਆ ਜੀ।
ਭਾਈ, ਇਹਨੂੰ ਕਹਿੰਦੇ ਆ, ਅੰਗਰੇਜ਼ੀ ਚ ਕਹਿੰਦੇ ਰੂਲਿੰਗ ਫਰੋਮ your grave.
ਹਾਂ।
So even if you pass away, still your instructions are being uh, you know honored. ਤੁਹਾਨੂੰ ਕਹਿੰਦੇ ਰੂਲਿੰਗ ਫਰੋਮ ਦਾ ਗ੍ਰੇਵ।
ਹਾਂਜੀ, ਹਾਂਜੀ। ਜੀ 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 ਸੋ ਇਹ ਹੈ ਕਿ ਅ, ਜ਼ਿੰਦਗੀ ਜਿਹੜੀ ਆ, ਉਹ ਪਲੈਨਿੰਗ ਨਾਲ ਹੀ ਕੱਟੀ ਜਾਵੇ ਤੇ ਵਧੀਆ। ਸੋ ਦਰਸ਼ਕੋ, ਤੁਹਾਡਾ ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਹੈ, ਸਾਡਾ ਜਿਹੜੇ ਪੋਡਕਾਸਟ ਆ, ਸੁਣਨ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਐਨੀ ਕੁਐਸਚਨਸ, ਅਸੀਂ ਡੀਟੇਲਸ ਥੱਲੇ ਵੀਡੀਓਜ਼ ਦੇ ਅ, ਜਿਹੜੀਆਂ ਹੈਗੀਆਂ ਅ, ਵਿਕਰਮ ਸ਼ਰਮਾ ਜੀ ਦੀਆਂ ਛੱਡ ਦੇਵਾਂਗੇ। ਸੋ ਜਿੰਨੇ ਵੀ ਆਪਣੀ ਵਿਲ ਜਾਂ power of attorney ਬਣਾਉਣੀ ਆ, ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਕਾਫੀ ਬਿਜ਼ੀ ਬੰਦੇ ਨੇ, ਸੋ ਆਪਣੀਆਂ ਅਪਾਇੰਟਮੈਂਟਸ ਤੁਸੀਂ ਟਾਈਮ ਦੇ ਨਾਲ ਜਿਹੜੀਆਂ ਟਾਈਮਲੀ ਮੈਨਰ ਦੇ ਵਿੱਚ ਜਿਹੜੀਆਂ ਬੁੱਕ ਕਰਵਾ ਕੇ ਤੇ ਅ, ਜਿੰਨੀ ਜਲਦੀ ਆਪਣਾ ਆਪਣੇ ਆਪ ਨੂੰ ਤੁਸੀਂ ਸਿਕਿਉਰ ਕਰੋ। ਸੋ ਅੱਜ ਦੀ ਗੱਲਬਾਤ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.
ਸਤਿ ਸ਼੍ਰੀ ਅਕਾਲ ਜੀ।
All right.